ਗਵਰਨਰ ਸਾਹਿਬ ਕੋਲ ਰਿਹਾ, ਉਹ ਇਹ ਸੀਗਾ ਕਿ ਸਾਡੀ ਜਿਹੜੀ ਸ਼ਿਵਾਲਿਕ ਰੇਂਜ ਹੈ, ਜਿਹੜੀ ਸਾਡੀ Punjab ਦੀ ਇਕਨੋਮੀ ਰਿਵਾਈਵਲ ਦੀ ਉਹ ਹੈ, ਉਹਨੂੰ ਰੈਗੂਲਰਾਈਜ਼ ਕਰਨ ਲੱਗਿਆ, ਲੀਗਲਾਈਜ਼ ਕਰਨ ਲੱਗੇ ਹੈ ਸਾਡੇ ਸੀਐਮ ਸਾਹਿਬ, ਜਿਹੜਾ ਕਿ ਅਲਾਉ ਕਰਨ ਲੱਗੇ ਕਿ ਉਹਦੀ ਰਜਿਸਟਰੀ ਹੋ ਜਾਏ, ਜਿਹਦੀ ਰਜਿਸਟਰੀ ਹੋ ਹੀ ਨਹੀਂ ਸਕਦੀ। ਉਹੀ ਕਾਰਨ ਕਰਕੇ ਲੋਕਲ ਬਾਡੀਜ਼ ਮੰਤਰਾਲੇ ਤੋਂ ਨਵਜੋਤ ਸਿੱਧੂ ਨੂੰ ਉਤਾਰਿਆ ਗਿਆ ਸੀਗਾ। ਗਵਰਨਰ ਸਾਹਿਬ ਨੇ ਬਹੁਤ ਜ਼ਿਆਦਾ ਸੀਰੀਅਸਲੀ ਇਸ ਇਸ਼ੂ ਨੂੰ ਲਿੱਤਾ ਹੈ। ਪੂਰੀਆਂ ਫਾਈਲਸ ਮੈਂ ਲੈ ਕੇ ਗਈ ਸੀ ਤਾਂ ਕਿ ਉਹਨਾਂ ਨੂੰ ਪਹਿਲੇ ਹੀ ਮਿਲ ਜਾਣ। ਇਹ ਜਸਟਿਸ ਕੁਲਦੀਪ ਸਿੰਘ ਦੀ ਰਿਪੋਰਟ ਹੈ, ਚੰਦਰ ਸ਼ੇਖਰ ਜੀ ਦੀ ਰਿਪੋਰਟ ਹੈ। ਜਿਹੜੀਆਂ ਰਿਪੋਰਟਾਂ ਕੋਰਟ 'ਚ ਨਹੀਂ ਪੇਸ਼ ਕੀਤੀਆਂ, ਉਹ ਵੀ ਰਿਪੋਰਟਾਂ ਨੇ। ਜਿਹੜੇ ਇੱਥੇ ਐਕਟਿਵਿਸਟ ਹੈ, ਉਹਨਾਂ ਦੀਆਂ ਨੇ, ਚੰਦਰ ਸ਼ੇਖਰ ਜੀ ਦੀਆਂ ਰਿਪੋਰਟਾਂ ਨੇ। ਐਂਡ ਉਹਨਾਂ ਨੇ ਬਹੁਤ ਗੰਭੀਰਤਾ ਨਾਲ ਇਸ ਮੁੱਦੇ ਨੂੰ ਲਿੱਤਾ ਹੈ ਤੇ ਉਹ ਜ਼ਰੂਰ ਇਸ ਤੇ ਐਕਸ਼ਨ ਲੱਗਣਗੇ। ਉਹਨਾਂ ਨੇ ਅਸ਼ੋਰ ਕੀਤਾ ਕਿ ਬਹੁਤ ਸੂਨ ਪੂਰੀ ਸੈਂਟਰ ਤੋਂ ਟੀਮ ਬੁਲਾਈ ਜਾਏਗੀ ਜਿਹੜੀ ਇਹ ਇਨਵੈਸਟੀਗੇਟ ਕਰੇਗੀ। Punjab ਯੂਨੀਵਰਸਿਟੀ ਵਾਲੀ, ਜਿਹੜੀ ਕਿ ਮੈਂ ਬਹੁਤ ਧੰਨਵਾਦ ਕਰਦੀ ਹਾਂ ਉਹਨਾਂ ਦਾ ਕਿ ਉਹਨਾਂ ਨੇ ਸੈਂਟੀਮੈਂਟਸ ਨੂੰ ਸੁਣਿਆ। ਮੈਂ ਇਹਨਾਂ ਨੂੰ ਮੇਲ ਰੱਖੀ ਸੀ। Punjab ਯੂਨੀਵਰਸਿਟੀ ਦੇ ਸਟੂਡੈਂਟਸ ਆਪਣੇ ਇਮਤਿਹਾਨ ਨਹੀਂ ਸੀ ਦੇ ਰਹੇ, ਉਹ ਕਹਿ ਰਹੇ ਸੀ ਅਸੀਂ Punjab ਯੂਨੀਵਰਸਿਟੀ ਕਿਸੇ ਨੂੰ ਨਹੀਂ ਦੇਣੀ। ਸੋ ਗਵਰਨਰ ਸਾਹਿਬ ਦਾ ਬਹੁਤ ਸ਼ੁਕਰਾਨਾ ਉਸ ਗੱਲ ਤੇ, ਉਹਨਾਂ ਨੇ ਗੱਲ ਅੱਗੇ ਵੀ ਰੱਖੀ। ਐਂਡ ਚੌਥਾ ਮੇਰਾ ਮੁੱਦਾ ਰਿਹਾ ਕਿ ਸਾਡੇ ਵੱਲੋਂ ਚਾਹੇ Punjab ਵਿਧਾਨ ਸਭਾ ਦਾ ਸੈਸ਼ਨ ਬੁਲਾਉਣ, ਚਾਹੇ ਦਿੱਲੀ ਕਨਵੇ ਕਰਨ, ਸਾਡੇ ਸੈਂਟੀਮੈਂਟਸ ਗੁਰੂ ਤੇਗ ਬਹਾਦਰ ਜੀ ਨਾਲ ਅਟੈਚ ਨੇ। ਜਿਹੜਾ ਨਵਾਂ ਰੇਲਵੇ ਸਟੇਸ਼ਨ ਹੈ, ਉਹਨਾਂ ਦੇ ਨਾਮ ਤੇ ਕੀਤਾ ਜਾਵੇ ਤਾਂ ਕਿ ਗੁਰੂ ਸਾਹਿਬ ਦੀਆਂ ਕੁਰਬਾਨੀਆਂ ਸਾਰੀ ਦੁਨੀਆ ਨੂੰ ਪਤਾ ਚੱਲੇ, ਦਿੱਲੀ ਤੋਂ ਦੇਖਣ ਤੇ ਲੋਕ Punjab ਤੱਕ ਆਉਣ।
ਮੈਮ, ਬੀਬੀ ਦੇ ਹੁਣ ਅੱਗੇ ਨੈਕਸਟ ਪਲਾਨ ਕੀ ਹੈਗੇ?
ਅਸੀਂ ਪਲਾਨ ਨਹੀਂ ਕਰਦੇ, ਅਗਲਾ ਦਿਨ ਪਤਾ ਹੀ ਨਹੀਂ ਕੀ ਲੈ ਕੇ ਆਊਗਾ। ਸੋ ਜੋ ਪਾਰਟੀ ਸਾਡੇ ਲਈ ਪਲਾਨ ਕਰੂਗੀ, ਅਸੀਂ ਉਸੇ ਬੇਸਿਸ ਤੇ ਚੱਲਾਂਗੇ। ਅੱਗੇ ਵਾਹਿਗੁਰੂ ਦੇ ਹੱਥ 'ਚ ਸਾਰਾ ਕੁਝ।